ਕਿਸ ਤਰ੍ਹਾਂ ਦਾ ਨਿਰਮਾਣ ਕਾਰਜ ਜਿਹੜਾ ਚੱਲ ਰਿਹਾ ਤੇ ਕਿਸ ਤਰ੍ਹਾਂ ਦੀ ਤੁਸੀਂ ਮਦਦ ਸ਼ਹਿਰ ਵਾਸੀਆਂ ਤੋਂ ਚਾਹੁੰਦੇ ਹੋ?
ਅਗਰ ਅੱਜ ਆਪਾਂ ਸਾਰੇ ਇਕੱਠੇ ਹੋ ਕੇ ਇਸ ਜ਼ਮੀਨ ਨੂੰ ਸੰਭਾਲ ਲਾਂਗੇ ਤੇ ਆਉਣ ਵਾਲੀ ਪੀੜ੍ਹੀ ਨੂੰ ਕਦੀ ਮੰਦਰ ਦੀ ਜ਼ਮੀਨ ਬਚਾਉਣ ਵਾਸਤੇ ਸੰਘਰਸ਼ ਨਹੀਂ ਕਰਨਾ ਪਏਗਾ। ਅੱਜ ਤੋਂ 5 ਸਾਲ ਪਹਿਲੇ ਵੀ ਇਸ ਮੰਦਰ ਦੇ ਉੱਪਰ ਸ਼ਰਾਰਤੀ ਤੱਤਵਾਂ ਨੇ, ਗਲਤ ਅਨਸਰਾਂ ਨੇ ਇਸ ਮੰਦਰ ਨੂੰ ਦਬਾਉਣ ਦੀ ਪੂਰੀ ਕੋਸ਼ਿਸ਼ ਕਰੀ ਸੀਗੀ। ਸ਼ਿਵਰਾਤਰੀ ਤੋਂ 3 ਦਿਨ ਪਹਿਲਾਂ ਇਸੀ ਪੌੜੀਆਂ ਦੇ ਉੱਪਰ ਅਸੀਂ ਬੈਠ ਕੇ ਮੈਂ ਤੇ ਖੰਨਾ ਜੀ ਨੇ ਮਰਨ ਵਰਤ ਕਰਿਆ ਸੀਗਾ। ਮਰਨ ਵਰਤ ਸਿਰਫ ਇਸ ਲਈ ਕਰਿਆ ਸੀਗਾ ਕਿ ਇਸ ਮੰਦਰ ਦੀ ਜਿਹੜੀ 23 ਵਿੱਘੇ ਜ਼ਮੀਨ ਹੈ, ਇਸ ਨੂੰ ਬਚਾ ਲਿੱਤਾ ਜਾਏ।
ਇੱਥੇ ਤੁਸੀਂ ਇੱਟਾਂ ਦੇ ਸਕਦੇ ਹੋ, ਸੀਮੈਂਟ ਦੇ ਸਕਦੇ ਹੋ, ਬਜਰੀ, ਸਰੀਆ, ਲੇਬਰ ਦੇ ਸਕਦੇ ਹੋ।
ਲਗਾਤਾਰ ਅਸੀਂ ਇੱਥੇ ਨਿਰਮਾਣ ਕਾਰਜ ਚਲਾ ਰਹੇ ਹਾਂ। ਪਟਿਆਲਾ ਦੇ ਦਾਨੀ ਸੱਜਣਾਂ ਦਾ ਹਮੇਸ਼ਾ ਹੀ ਸਾਨੂੰ ਸਹਿਯੋਗ ਮਿਲਦਾ ਹੈ।
Arth TV Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਦੋਸਤੋ, ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਪਟਿਆਲਾ ਸ਼ਹਿਰ ਦੇ ਵਿੱਚ ਪ੍ਰਾਚੀਨ ਪ੍ਰਸਿੱਧ ਸ਼੍ਰੀ ਭੂਤਨਾਥ ਮੰਦਿਰ ਦੇ। ਇਸ ਮੰਦਿਰ ਦਾ ਬੜਾ ਹੀ ਇਤਿਹਾਸ ਪੁਰਾਣਾ ਹੈ ਔਰ ਬੜੇ ਹੀ ਲੰਬੇ ਅਰਸੇ ਤੋਂ ਇਹ ਮੰਦਿਰ ਸਨੌਰੀ ਅੱਡਾ ਦੇ ਵਿੱਚ ਸੁਸ਼ੋਭਿਤ ਹੈ। ਸੋ ਸੰਗਤਾਂ ਬੜੀ ਦੂਰੋਂ ਦੂਰੋਂ ਇੱਥੇ ਪਹੁੰਚਦੀਆਂ, ਨਤਮਸਤਕ ਹੁੰਦੀਆਂ ਨੇ। ਮਹਾਸ਼ਿਵਰਾਤਰੀ ਦਾ ਮੇਲਾ ਇੱਥੇ ਬੜਾ ਹੀ ਜ਼ੋਰ ਸ਼ੋਰ ਨਾਲ ਭਰਦਾ ਹੈ ਔਰ ਪਟਿਆਲਾ ਸ਼ਹਿਰ ਦੇ ਵਿੱਚ ਸਭ ਤੋਂ ਵੱਡਾ ਮੇਲਾ ਇੱਥੇ ਲੱਗਦਾ। ਪੂਰੇ ਪੰਜਾਬ ਦੇ ਵਿੱਚੋਂ ਲੋਕ ਇੱਥੇ ਜਿੱਥੇ ਨਤਮਸਤਕ ਹੋਣ ਲਈ ਪਹੁੰਚਦੇ ਆ, ਉੱਥੇ ਹੀ ਉਸ ਮੇਲੇ ਦੇ ਵਿੱਚ ਵੀ ਆਉਂਦੇ ਆ ਔਰ ਮਹਾਦੇਵ ਦੇ ਦਰਸ਼ਨ ਕਰਦੇ ਆ, ਮੂੰਹ ਮੰਗੀਆਂ ਮਨੋਕਾਮਨਾਵਾਂ ਭਗਵਾਨ ਭੋਲੇਨਾਥ ਉਹਨਾਂ ਦੀਆਂ ਪੂਰੀਆਂ ਕਰਦੇ ਆ। ਸੋ ਮੰਦਰ ਦੇ ਇਤਿਹਾਸ ਬਾਰੇ ਅੱਜ ਪ੍ਰਧਾਨ ਜੀ ਨਾਲ ਗੱਲ ਕਰਾਂਗੇ। ਸ੍ਰੀ ਖੰਨਾ ਸਾਹਿਬ ਸਾਡੇ ਨਾਲ ਮੌਜੂਦ ਹੈ, ਗੱਲ ਉਹਨਾਂ ਨਾਲ ਕਰਦੇ ਆ। ਖੰਨਾ ਜੀ, ਥੋੜਾ ਜਿਹਾ ਮੰਦਰ ਦੇ ਇਤਿਹਾਸ ਬਾਰੇ ਸਾਡੇ ਭਗਤਾਂ ਨੂੰ ਚਾਨਣਾ ਪਾਓ।
ਹਰ ਹਰ ਮਹਾਦੇਵ। ਭੋਲੇ ਸ਼ੰਕਰ ਦਾ ਪ੍ਰਾਚੀਨ ਮੰਦਿਰ ਇਹ ਸਨੌਰੀ ਅੱਡੇ ਤੋਂ ਸਨੌਰ ਰੋਡ ਨੂੰ ਜਦ ਆਪਾਂ ਜਾਂਦੇ ਹਾਂ ਤਾਂ ਛੋਟੀ ਨਦੀ ਦੇ ਨਾਲ ਇਹ ਤਕਰੀਬਨ 200-300 ਸਾਲ ਪੁਰਾਣਾ ਜੋ ਇਤਿਹਾਸ ਹੈ ਇਹਦਾ, ਤੇ ਲੱਖਾਂ ਹੀ ਲੋਕ ਇੱਥੇ ਸ਼ਿਵਰਾਤਰੀ ਵਾਲੇ ਦਿਨ ਇੱਥੇ ਭੋਲੇ ਸ਼ੰਕਰ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਪਹੁੰਚਦੇ ਨੇ। ਤੇ ਹੁਣ ਅੱਜ ਕੱਲ੍ਹ 22 ਜੁਲਾਈ ਤੋਂ 19 ਅਗਸਤ ਤੱਕ ਰੁਦਰਾਭਿਸ਼ੇਕ ਦਾ ਕਾਰਜਕ੍ਰਮ ਜਿਹੜਾ ਹੈ ਸ਼ੁਰੂ ਹੋਣ ਜਾ ਰਿਹਾ ਹੈ। ਸਨਾਤਨ ਧਰਮ ਦੇ ਜਿੰਨੇ ਵੀ ਸਾਡੇ ਤਿਉਹਾਰ ਹੈ, ਅਸੀਂ ਉਹ ਸਾਡੀ ਸੁਧਾਰ ਸਭਾ ਮੰਦਿਰ ਕਮੇਟੀ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹਰ ਤਿਉਹਾਰ ਇਸ ਮੰਦਿਰ ਦੇ ਵਿੱਚ ਮਨਾਇਆ ਜਾਵੇ, ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ, ਆਉਣ ਵਾਲੇ ਬੱਚਿਆਂ ਨੂੰ, ਸਾਰਿਆਂ ਨੂੰ ਇਹ ਜਾਣਕਾਰੀ ਹੋਵੇ ਵੀ ਸਨਾਤਨ ਧਰਮ 'ਚ ਕਿਹੜੇ-ਕਿਹੜੇ ਤਿਉਹਾਰ ਕਿਉਂ ਮਨਾਏ ਜਾਂਦੇ ਹੈ ਤੇ ਉਹਨਾਂ ਦੀ ਮਹੱਤਤਾ ਕਿਆ ਹੈ। ਤੇ ਹੁਣ ਸਾਵਨ ਦਾ ਮਹੀਨਾ 22 ਜੁਲਾਈ ਤੋਂ ਸ਼ੁਰੂ ਹੋਣ ਜਾ ਰਿਹਾ ਹੈ। ਮੇਰੀ ਸਾਰੇ ਭੋਲੇ ਸ਼ੰਕਰ ਦੇ ਭਗਤਾਂ ਨੂੰ ਬੇਨਤੀ ਹੈ ਕਿ ਉਹ ਆਪਣੇ ਪਰਿਵਾਰ ਸਹਿਤ ਇੱਥੇ ਪਹੁੰਚਣ, ਭੋਲੇ ਸ਼ੰਕਰ ਦਾ ਪੂਜਨ ਕਰਨ ਤੇ ਭੋਲੇ ਸ਼ੰਕਰ ਦਾ ਆਸ਼ੀਰਵਾਦ ਪ੍ਰਾਪਤ ਕਰਨ। ਤੇ ਮੇਰੀ ਹੋਰ ਵੀ ਬੇਨਤੀ ਹੈ ਭੋਲੇ ਸ਼ੰਕਰ ਦੇ ਭਗਤਾਂ ਨੂੰ ਕਿ ਇੱਥੇ ਮੰਦਿਰ 'ਚ ਨਿਰਮਾਣ ਦਾ ਕਾਰਜ ਚੱਲ ਰਿਹਾ ਹੈ, ਚਾਰ ਦੀਵਾਰੀ ਦਾ ਕੰਮ ਚੱਲ ਰਿਹਾ ਹੈ। ਉਹ ਮੈਂ ਜਿੰਨੇ ਭਗਤਾਂ ਨੇ ਦਾਨ ਕੀਤਾ ਹੈ, ਮੈਂ ਉਹਨਾਂ ਦਾ ਵੀ ਬਹੁਤ ਆਭਾਰੀ ਹਾਂ।
ਮੰਦਿਰ ਕਮੇਟੀ ਵੱਲੋਂ, ਤੇ ਹਲੇ ਹੋਰ ਵੀ ਜਿਹੜਾ ਹੈ ਕੰਮ ਉਹਦਾ ਪੈਂਡਿੰਗ ਪਿਆ ਹੈ। ਮੇਰੀ ਸਾਰਿਆਂ ਨੂੰ ਨਿਵੇਦਨ ਹੈ ਕਿ ਉਹ ਵੱਧ ਚੜ੍ਹ ਕਰਕੇ ਰੇਤਾ, ਬਜਰੀ, ਸੀਮਿੰਟ, ਜੋ ਵੀ ਤੁਸੀਂ ਮਟੀਰੀਅਲ ਦੇ ਤੌਰ ਤੇ ਦੇ ਸਕੋ ਜਾਂ ਕੈਸ਼, ਤੋਂ ਦਿਲ ਖੋਲ ਕਰਕੇ ਦਾਨ ਦਿਓ। ਉਹਦੇ 'ਚ ਤੁਸੀਂ ਕਿ ਤੁਹਾਡੇ ਕਿਸੇ ਬੱਚੇ ਦਾ ਜਨਮ ਦਿਨ ਹੈ, ਉਸ ਦਿਨ ਉਸ ਨੂੰ ਅਰਪਣ ਕਰੋ। ਤੁਹਾਡੀ ਮੈਰਿਜ ਐਨੀਵਰਸਰੀ ਹੈ, ਤੁਸੀਂ ਆਪਣੇ ਬਜ਼ੁਰਗਾਂ ਦੇ ਨਾਮ ਤੇ ਦਿਲ ਖੋਲ ਕਰਕੇ ਦਾਨ ਦਿਓ ਤੇ ਭੂਤਨਾਥ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ 22 ਜੁਲਾਈ ਤੋਂ ਸਾਵਨ ਸ਼ੁਰੂ ਹੋ ਜਾਏਗਾ, 22 ਜੁਲਾਈ ਤੋਂ ਲੈ ਕੇ 19 ਅਗਸਤ ਤੱਕ ਸਾਵਨ ਚੱਲੇਗਾ ਤੇ ਉਹ ਸਾਵਨ ਦੇ ਵਿੱਚ ਇੱਥੇ ਰੁਦਰ ਅਭਿਸ਼ੇਕ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਿਆ ਜਾ ਰਿਹਾ ਹੈ। ਬੜੇ ਵਿਦਵਾਨ ਬ੍ਰਾਹਮਣਾਂ ਦੁਆਰਾ ਉਹ ਰੁਦਰ ਅਭਿਸ਼ੇਕ ਕੀਤਾ ਜਾਏਗਾ। ਤੁਸੀਂ ਆ ਕੇ ਆਪਣੇ ਪਰਿਵਾਰ ਸਹਿਤ ਉਸ ਰੁਦਰ ਅਭਿਸ਼ੇਕ ਨੂੰ ਕਰ ਸਕਦੇ ਹੋ, ਭਗਵਾਨ ਭੋਲੇਨਾਥ ਦਾ ਆਸ਼ੀਰਵਾਦ ਪ੍ਰਾਪਤ ਕਰ ਸਕਦੇ ਹੋ। ਗੱਲ ਹੋਰ ਵੀ ਹੈ, ਸਾਵਨ ਦੇ ਮਹੀਨੇ ਦੇ ਵਿੱਚ ਭਗਵਾਨ ਭੋਲੇਨਾਥ ਦੇ ਦਰ ਦੇ ਉੱਤੇ ਜੇਕਰ ਤੁਸੀਂ ਕੋਈ ਡੋਨੇਸ਼ਨ ਦੇ ਸਕਦੇ ਹੋ, ਕੋਈ ਦਾਨ ਕਰ ਸਕਦੇ ਹੋ, ਤਾਂ ਉਹਦੇ ਵਰਗੀ ਵੀ ਕੋਈ ਰੀਸ ਨਹੀਂ ਹੈ। ਸੁਸ਼ੀਲ ਨਈਅਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਨਈਅਰ ਸਾਹਿਬ, ਕਿਸ ਤਰ੍ਹਾਂ ਦਾ ਨਿਰਮਾਣ ਕਾਰਜ ਜਿਹੜਾ ਚੱਲ ਰਿਹਾ ਤੇ ਕਿਸ ਤਰ੍ਹਾਂ ਦੀ ਤੁਸੀਂ ਮਦਦ ਸ਼ਹਿਰ ਵਾਸੀਆਂ ਤੋਂ ਚਾਹੁੰਦੇ ਹੋ?
ਪਹਿਲੇ ਤਾਂ ਸਾਰੇ ਪਟਿਆਲਾ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਹਰ ਹਰ ਮਹਾਦੇਵ, ਤੇ ਤੁਹਾਡਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ Arth TV Punjab ਦਾ, ਜਿਹੜੇ ਇਸ ਨਿਰਮਾਣ ਕਾਰਿਆ ਦੇ ਵਿੱਚ ਇੱਕ ਦਾਨੀ ਵਾਸਤੇ ਤੇ ਮੰਦਰ ਕਮੇਟੀ ਵਾਸਤੇ ਇੱਕ ਪੁਲ ਦਾ ਜਿਹੜਾ ਤੁਸੀਂ ਕੰਮ ਕਰ ਰਹੇ ਹੋ, ਮੈਂ ਇਹਦਾ ਵੀ ਤੁਹਾਡਾ ਧੰਨਵਾਦ ਕਰਦਾ। ਜਿਹੜੀ ਗੱਲ ਕਰ ਰਹੇ ਆਪਾਂ ਮੰਦਰ ਦੇ ਨਿਰਮਾਣ ਦੀ, ਮੰਦਰ ਦੀ 23 ਵਿੱਘੇ ਜ਼ਮੀਨ ਹੈ ਤੇ 23 ਵਿੱਘੇ ਦੇ ਵਿੱਚ 20 ਵਿੱਘੇ ਦੇ ਵਿੱਚ ਅਸੀਂ ਖੇਤੀ ਕਰਦੇ ਹਾਂ। ਤੇ ਇਸ ਮੈਂ ਸਾਹਮਣੇ ਤੁਹਾਨੂੰ ਦਿਖਾਣਾ ਚਾਹੂੰਗਾ ਕਿ ਇਹ ਜਿਹੜੀ ਦੀਵਾਰ ਹੈ, ਤਕਰੀਬਨ ਤਕਰੀਬਨ 1800 ਤੋਂ 2000 ਫੁੱਟ ਦੇ ਆਸ-ਪਾਸ ਇਹ ਬਾਉਂਡਰੀ ਵਾਲ ਹੈਗੀ ਹੈ ਜਿਹੜੀ ਅਸੀਂ ਸ਼ੁਰੂ ਕਰੀ ਹੈ।
ਜੀ।
ਸ਼ਿਵਰਾਤਰੀ ਤੇ ਜੋ ਪਟਿਆਲਾ ਸ਼ਹਿਰ ਵਾਸੀਆਂ ਨੇ ਪ੍ਰਾਚੀਨ ਭੂਤਨਾਥ ਮੰਦਰ ਦੇ ਵਿੱਚ ਡੋਨੇਸ਼ਨ ਦਿੱਤੀ ਸੀਗੀ, ਉਸ ਡੋਨੇਸ਼ਨ ਦੇ ਨਾਲ ਅਸੀਂ ਇਹ ਅਪ੍ਰੈਲ ਦੇ ਵਿੱਚ ਕੰਮ ਸ਼ੁਰੂ ਕਰਿਆ ਸੀਗਾ ਤੇ ਇਸ ਵਕਤ ਲਗਭਗ ਤਕਰੀਬਨ ਤਕਰੀਬਨ ਆਪਾਂ ਕਹੀਏ 1.25 ਲੱਖ ਇੱਟ ਦੇ ਆਸ-ਪਾਸ ਜਿਹੜੀ ਹੈ ਇਹ ਚਾਰ ਦੀਵਾਰੀ 'ਚ ਲੱਗ ਚੁੱਕੀ ਹੈ। 500 ਦੇ ਆਸ-ਪਾਸ ਬੋਰੀਆਂ ਜਿਹੜੀਆਂ ਹੈਗੀਆਂ ਸੀਮਿੰਟ ਦੀਆਂ, ਉਹ ਲੱਗ ਚੁੱਕੀਆਂ। ਲਗਾਤਾਰ ਅਸੀਂ ਇੱਥੇ ਨਿਰਮਾਣ ਕਾਰਜ ਚਲਾ ਰਹੇ ਹਾਂ। ਪਟਿਆਲਾ ਦੇ ਦਾਨੀ ਸੱਜਣਾ ਦਾ ਹਮੇਸ਼ਾ ਹੀ ਸਾਨੂੰ ਸਹਿਯੋਗ ਮਿਲਦਾ ਹੈ। ਇਹ ਜਿਹੜੀ ਬਾਉਂਡਰੀ ਵਾਲ ਬਣਾ ਰਹੇ ਹਾਂ ਅਸੀਂ, ਇਹ ਹਰ 12 ਫੁੱਟ ਬਾਅਦ ਅਸੀਂ ਪਿੱਲਰ ਬੀਮ ਖੜਾ ਕਰ ਰਹੇ ਹਾਂ ਤੇ 12 ਤੋਂ 15 ਫੁੱਟ ਉੱਚੀ ਅਸੀਂ ਦੀਵਾਰ ਬਣਾ ਰਹੇ ਹਾਂ, ਤਾਂ ਕਿ ਜਿਹੜੀ ਇਹ ਪ੍ਰਾਚੀਨ ਭੂਤਨਾਥ ਮੰਦਿਰ ਦੀ 23 ਵਿੱਘੇ ਜ਼ਮੀਨ ਹੈ, ਇਹ ਜ਼ਮੀਨ ਨੂੰ ਜਿਹੜਾ ਅੱਜ ਤੱਕ ਸਾਡੇ ਤੋਂ ਪਹਿਲੀ ਕਮੇਟੀਆਂ ਨੇ ਬਚਾ ਕੇ ਰੱਖਿਆ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜੀ, ਮੰਦਰਾਂ ਦੀ ਜ਼ਮੀਨਾਂ ਦੇ ਉੱਪਰ ਭੂ ਮਾਫੀਆ ਜਿਹੜਾ ਹੈ ਉਹ ਪੂਰੇ ਦੇਸ਼ ਦੇ ਵਿੱਚ ਹਮੇਸ਼ਾ ਹੀ ਸਕਰੀय ਰਹਿੰਦਾ ਹੈ।
ਜੀ ਜੀ
ਤਾਂ ਮੈਂ ਸਾਰੀ ਹਿੰਦੂ ਭਰਾਵਾਂ ਨੂੰ, ਸਨਾਤਨੀ ਭਰਾਵਾਂ ਨੂੰ ਇਹ ਬੇਨਤੀ ਕਰਾਂਗਾ ਕਿ ਸ਼ਿਵ ਪੁਰਾਣ 'ਚ ਵੀ ਇਸ ਚੀਜ਼ ਦਾ ਵਰਣਨ ਹੈ ਕਿ ਅਗਰ ਸ਼ਿਵਾਲਾ ਦੇ ਵਿੱਚ ਆਪਾਂ ਇੱਕ ਇੱਟ ਵੀ ਦਾਨ ਕਰਦੇ ਹਾਂ ਤਾਂ ਉਹਦੇ 'ਚ ਵੀ ਆਪਾਂ ਨੂੰ ਕਾਫੀ ਜ਼ਿਆਦਾ ਜਿਹੜੇ ਹੈ ਆਪਣੇ ਪਰਿਵਾਰ ਨੂੰ ਸੁੱਖ ਸ਼ਾਂਤੀ ਮਿਲਦੀ ਹੈ ਤੇ ਆਪਣਾ ਜੀਵਨ ਸਫਲ ਹੋ ਜਾਂਦਾ ਹੈ।
ਜੀ।
ਤੇ ਅਗਰ ਆਪਾਂ ਇਸ ਚਾਰ ਦੀਵਾਰੀ ਦੇ ਵਿੱਚ ਹਲੇ ਵੀ ਸਾਨੂੰ ਤਕਰੀਬਨ 2 ਲੱਖ ਇੱਟ, 1000 ਬੋਰੀ ਦੇ ਆਸ-ਪਾਸ ਤੇ ਬਾਕੀ ਜਿਹੜਾ ਹੈ ਰੇਤਾ, ਸਰੀਆ, ਇਹਨਾਂ ਸਾਰੀਆਂ ਚੀਜ਼ਾਂ ਦੀ ਆਵਸ਼ਕਤਾ ਹੈਗੀ ਆ। ਮੈਂ ਪਟਿਆਲਾ ਦੇ ਦਾਨੀ ਸੱਜਣਾਂ ਨੂੰ ਇਹ ਕਹਾਂਗਾ ਕਿ ਤੁਸੀਂ ਭੂਤਨਾਥ ਮੰਦਿਰ ਦੇ ਵਿੱਚ ਉਰੇ ਆਓ ਤੇ ਉਰੇ ਦੇਖੋ ਕਿ ਵਾਕਈ ਹੀ ਜ਼ਰੂਰਤ ਹੈ ਇਸ ਜ਼ਮੀਨ ਨੂੰ ਸੰਭਾਲਣ ਦੀ। ਅਗਰ ਅੱਜ ਆਪਾਂ ਸਾਰੇ ਇਕੱਠੇ ਹੋ ਕੇ ਇਸ ਜ਼ਮੀਨ ਨੂੰ ਸੰਭਾਲ ਲਾਂਗੇ ਤੇ ਆਉਣ ਵਾਲੀ ਪੀੜ੍ਹੀ ਨੂੰ ਕਦੀ ਮੰਦਿਰ ਦੀ ਜ਼ਮੀਨ ਬਚਾਉਣ ਵਾਸਤੇ ਸੰਘਰਸ਼ ਨਹੀਂ ਕਰਨਾ ਪਏਗਾ।
ਬਿਲਕੁਲ ਸਹੀ।
ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅੱਜ ਤੋਂ 5 ਸਾਲ ਪਹਿਲੇ ਵੀ ਇਸ ਮੰਦਿਰ ਦੇ ਉੱਪਰ ਸ਼ਰਾਰਤੀ ਤੱਤਵਾਂ ਨੇ, ਗਲਤ ਅਨਸਰਾਂ ਨੇ ਇਸ ਮੰਦਿਰ ਨੂੰ ਦਬਾਉਣ ਦੀ ਪੂਰੀ ਕੋਸ਼ਿਸ਼ ਕਰੀ ਸੀਗੀ ਤੇ ਸ਼ਾਇਦ ਉਹ ਸਫਲ ਵੀ ਹੋ ਜਾਂਦੇ, ਮਗਰ ਸਫਲ ਇਸ ਲਈ ਨਹੀਂ ਹੋਏ ਕਿਉਂਕਿ ਅੰਦਰ ਜਿਹੜੇ ਮਹਾਦੇਵ ਬੈਠੇ ਹੈ, ਭਗਵਾਨ ਭੋਲੇ ਸ਼ੰਕਰ ਬੈਠੇ ਹੈ, ਉਹ ਨਹੀਂ ਚਾਹੁੰਦੇ ਕਿ ਮੇਰੀ ਜ਼ਮੀਨ ਦੇ ਉੱਪਰ, ਮੇਰੇ ਮੰਦਿਰ ਦੇ ਉੱਪਰ ਗਲਤ ਵਿਅਕਤੀ ਜਿਹੜੇ ਹੈ ਕਬਜ਼ਾ ਕਰ ਸਕਣ। ਅਸੀਂ ਅੱਜ ਤੋਂ 5 ਸਾਲ ਪਹਿਲਾਂ, ਸ਼ਿਵਰਾਤਰੀ ਤੋਂ 3 ਦਿਨ ਪਹਿਲਾਂ, ਮੈਂ ਅਨੁਰਾਗ ਜੀ ਤੁਹਾਨੂੰ ਦੱਸਣਾ ਚਾਹਾਂਗਾ, ਸ਼ਿਵਰਾਤਰੀ ਤੋਂ 3 ਦਿਨ ਪਹਿਲਾਂ ਇਸੀ ਪੌੜੀਆਂ ਦੇ ਉੱਪਰ ਅਸੀਂ ਬੈਠ ਕੇ ਮੈਂ ਤੇ ਖੰਨਾ ਜੀ ਨੇ ਮਰਨ ਵਰਤ ਕਰਿਆ ਸੀਗਾ। ਮਰਨ ਵਰਤ ਸਿਰਫ ਇਸ ਲਈ ਕਰਿਆ ਸੀਗਾ ਕਿ ਇਸ ਮੰਦਿਰ ਦੀ ਜਿਹੜੀ 23 ਵਿੱਘੇ ਜ਼ਮੀਨ ਹੈ, ਇਸ ਨੂੰ ਬਚਾ ਲਿੱਤਾ ਜਾਏ।
ਜੀ, ਬਿਲਕੁਲ।
ਕਿਉਂਕਿ ਭੂ ਮਾਫੀਆ ਜਿਹੜੇ ਆ ਉਦੋਂ ਸਕਰੀਆ ਹੋ ਗਏ ਸੀਗੇ। ਕਾਂਗਰਸ ਦਾ ਰਾਜ ਸੀ, ਕਾਂਗਰਸ ਦੀ ਸਰਕਾਰ ਸੀਗੀ ਤੇ ਸੁਣਵਾਈ ਸਾਡੀ ਕੁਝ ਨਹੀਂ ਹੋ ਰਹੀ ਸੀ। ਸਾਨੂੰ ਐਂਡ ਸ਼ਿਵਰਾਤਰੀ ਤੋਂ 3 ਦਿਨ ਪਹਿਲਾਂ ਮਰਨ ਵਰਤ ਤੇ ਅਸੀਂ ਬੈਠੇ, 48 ਘੰਟੇ ਬਾਅਦ ਸਾਨੂੰ ਸਫਲਤਾ ਮਿਲੀ ਸੀਗੀ। ਪ੍ਰਸ਼ਾਸਨ ਜਾਗਿਆ ਸੀਗਾ ਤੇ ਜਿਹੜੀ ਸਹੀ ਕਮੇਟੀ ਸੀਗੀ, ਉਸ ਨੂੰ ਇਸ ਮੰਦਿਰ ਦਾ ਪ੍ਰਬੰਧ ਜਿਹੜਾ ਹੈ ਦਿੱਤਾ ਗਿਆ ਸੀ।
ਜੀ, ਸੋ ਬਿਲਕੁਲ ਜੀ, ਸੰਘਰਸ਼ ਕਰਨੇ ਪੈਂਦੇ। ਇਹ ਗੱਲ ਤੁਸੀਂ ਬੜੀ ਅੱਛੀ ਕਹੀ ਹੈ ਕਿ ਜੇ ਅੱਜ ਜ਼ਮੀਨ ਸੰਭਾਲ ਲਾਂਗੇ, ਕਹਿ ਲਈਏ ਕਿ ਅਗਰ ਜ਼ਮੀਨ ਹੈ ਤਾਂ ਹੀ ਮੰਦਿਰ ਚੱਲੇਗਾ, ਕਿਉਂਕਿ ਖਰਚੇ ਬਹੁਤ ਸਾਰੇ ਹੁੰਦੇ ਆ ਮੰਦਿਰਾਂ ਚਲਾਉਣ ਵਾਸਤੇ, ਤਾਂ ਆਉਣ ਵਾਲੀ ਪੀੜ੍ਹੀਆਂ ਨੂੰ ਸੰਘਰਸ਼ ਨਹੀਂ ਕਰਨਾ ਪਏਗਾ। ਸੋ ਸੰਘਰਸ਼ ਤੋਂ ਵੀ ਬਚਣ ਦੀ ਤੇ ਬਚਾਉਣ ਦੀ ਜ਼ਰੂਰਤ ਹੈ, ਉੱਥੇ ਹੀ ਜ਼ਰੂਰਤ ਹੈ ਜਿਵੇਂ ਸਾਵਨ ਦਾ ਮਹੀਨਾ ਆ ਰਿਹਾ, ਕਹਿੰਦੇ ਬਹੁਤ ਦਾਨ ਲੱਗਦਾ ਜਦੋਂ ਸਾਵਨ ਦੇ ਵਿੱਚ ਦਾਨ ਕੀਤਾ ਜਾਂਦਾ। ਸੋ ਤੁਸੀਂ ਦਾਨ ਪੁੰਨ ਕਰ ਸਕਦੇ ਹੋ, ਇੱਥੇ ਪੈਸੇ ਦੀ ਜ਼ਰੂਰਤ ਨਹੀਂ ਹੈਗੀ। ਇੱਥੇ ਤੁਸੀਂ ਇੱਟਾਂ ਦੇ ਸਕਦੇ ਹੋ, ਸੀਮੈਂਟ ਦੇ ਸਕਦੇ ਹੋ, ਬਜਰੀ, ਸਰੀਆ, ਲੇਬਰ ਦੇ ਸਕਦੇ ਹੋ ਕਿ ਅੱਜ ਦੀ 10 ਦਿਨਾਂ ਦੀ ਮਿਸਤਰੀ ਦੀ, ਮਜ਼ਦੂਰ ਦੀ ਦਿਹਾੜੀ ਤੁਸੀਂ ਦੇ ਰਹੇ ਹੋ, ਇੱਟਾਂ ਤੁਹਾਡੇ ਵੱਲੋਂ ਲੱਗ ਰਹੀਆਂ। ਹਾਂ, ਜਿੱਥੇ ਤੁਹਾਨੂੰ ਲੋੜ ਹੈ ਕਿ ਕਿਤੇ ਨਾਮ ਦਾ ਪੱਥਰ ਲਾਣਾ ਤੇ ਉਹ ਕਮੇਟੀ ਵੱਲੋਂ ਉਹ ਵੀ ਪ੍ਰਾਵਧਾਨ ਕੀਤਾ ਜਾਏਗਾ। ਤੁਸੀਂ ਆਪਣਾ ਆਪਣਾ ਬਲੌਕ ਕਰਾ ਸਕਦੇ ਹੋ, ਜਿਵੇਂ ਕਿ 500, 550 ਦਾ ਇੱਕ ਹੈਗਾ ਮੇਰੇ ਖਿਆਲ ਇੰਨਾ ਕੁ ਏਰੀਆ ਹੈਗਾ, ਇੱਕ ਬੀਮ ਤੋਂ ਦੂਜੀ ਦੀਵਾਰ ਦੇ ਵਿੱਚ ਦਾ ਏਰੀਆ।
ਹਾਂਜੀ, ਹਾਂਜੀ, ਇੰਨਾ ਹੈਗਾ। ਹਰ 12 ਫੁੱਟ ਬਾਅਦ ਪਿੱਲਰ ਬਣਾ ਰਹੇ ਹਾਂ ਅਸੀਂ। ਇਹ ਆਉਣ ਵਾਲੀ ਜਿਹੜੀ ਪ੍ਰਪੋਜ਼ਲ ਹੈਗੀ ਹੈ, ਇੱਕ ਵਾਰ ਅਸੀਂ ਚਾਰ ਦੀਵਾਰੀ ਨੂੰ ਕੰਪਲੀਟ ਕਰ ਦਈਏ, ਉਸ ਤੋਂ ਬਾਅਦ ਮੰਦਿਰ ਦਾ ਹੋਰ ਵੀ ਅਸੀਂ ਪਲੈਨਿੰਗ ਹੈਗੀ ਹੈ, ਉਹ ਸਮੇਂ ਸਿਰ ਸਮਾਜ ਨੂੰ ਦੱਸਦੇ ਜਾਵਾਂਗੇ। ਮੈਂ ਫਿਰ ਤੋਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਪਟਿਆਲਾ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਤੁਸੀਂ ਪਹਿਲੇ ਵੀ ਸਾਨੂੰ ਉਰੇ ਸਿੱਧੀਆਂ, ਮੈਂ ਤੁਹਾਨੂੰ ਅਨੁਰਾਗ ਜੀ ਦੱਸਣਾ ਚਾਹੁੰਦਾ, ਕਈ ਦਾਨੀ ਸੱਜਣਾਂ ਨੇ, ਅਸੀਂ ਪਹਿਲੇ ਵੀ ਸੋਸ਼ਲ ਮੀਡੀਆ ਤੇ ਜਾਂ ਮੀਡੀਆ ਦੇ ਮਾਧਿਅਮ ਨਾਲ ਅਸੀਂ ਅਪੀਲ ਕਰਦੇ ਰਹਿੰਦੇ ਹਾਂ। ਪਹਿਲੇ ਵੀ ਸਾਨੂੰ ਸੱਤ ਟਰਾਲੀਆਂ ਪਿਛਲੇ ਸਮੇਂ ਦੇ ਵਿੱਚ, ਬਾਅਦ ਚ ਤਾਂ ਚਲੋ ਸਾਨੂੰ ਜਾਣਕਾਰੀ ਆ ਗਈ ਸੀਗੀ ਕਿ ਫਲਾਣੇ ਫਲਾਣੇ ਦਾਨੀ ਸੱਜਣ ਨੇ ਭੇਜੀ ਹੈ, ਸਿੱਧੀਆਂ ਟਰਾਲੀਆਂ ਸਾਡੀਆਂ ਉਰੇ ਇੱਟਾਂ ਦੀਆਂ ਭੇਜਤੀਆਂ ਜੀ।
ਜੀ, ਗੁਪਤ ਦਾਨ।
ਗੁਪਤ ਦਾਨ ਦੇ ਵਿੱਚ। ਮਗਰ ਅਸੀਂ ਪਤਾ ਕਰਿਆ, ਕਿਉਂਕਿ ਰਿਕਾਰਡ ਰੱਖਣਾ ਕਮੇਟੀ ਦਾ ਫਰਜ਼ ਹੈ।
ਕਿ ਕਿੱਥੋਂ ਕੀ ਪੈਸਾ ਆਇਆ। ਸਾਡੇ ਕੋਲ 5 ਸਾਲ ਦਾ ਪੂਰਾ ਰਿਕਾਰਡ ਹੈ, ਜਿੱਥੋਂ ਵੀ ਰੁਪਈਆ ਵੀ ਆਇਆ ਤੇ ਅਗਰ ਕਿਤੇ ਰੁਪਈਆ ਲੱਗਿਆ ਤਾਂ ਅੱਜ 5 ਸਾਲ ਦਾ ਮੰਦਰ ਕਮੇਟੀ ਦੇ ਕੋਲ ਪੂਰਾ ਰਿਕਾਰਡ ਹੈਗਾ।
ਜੀ, ਮਤਲਬ ਮੈਂ ਤਾਂ ਕਹਿਣਾ ਚਾਹੁੰਦਾ ਵੀ 12 ਜਿਹੜਾ ਫੁੱਟ ਦਾ ਇਹ ਕਹਿੰਦੇ ਆ ਕਿ ਇੱਕ ਬਲਾਕ ਬਣ ਰਿਹਾ, ਕੋਈ ਵੀ ਦਾਨੀ ਸੱਜਣ ਕਹਿ ਸਕਦਾ ਵੀ ਆਹ ਬਲਾਕ ਮੇਰੇ ਵੱਲੋਂ ਜੀ, ਮੈਂ ਇੱਥੇ ਆਪਣਾ ਨਾਮ ਲਿਖਾਉਣਾ ਚਾਹੁੰਦਾ, ਆਪਣੇ ਕਿਸੇ ਬਜ਼ੁਰਗ ਦਾ ਨਾਮ ਲਿਖਾਉਣਾ ਚਾਹੁੰਦਾ, ਆਪਣੇ ਕਿਸੇ ਤਿਉਹਾਰ ਦੇ ਉੱਤੇ ਜਾਂ ਕਿਸੇ ਦੀ ਯਾਦ ਦੇ ਵਿੱਚ ਉਹ ਬਲਾਕ ਬਣਵਾਉਣਾ ਚਾਹੁੰਦਾ। ਤੁਸੀਂ 12-12 ਫੁੱਟ ਦੇ ਜਿਹੜੇ 12 ਬਾਈ 10 ਫੁੱਟ ਦੇ ਬਲਾਕ ਹੈ, ਤੁਸੀਂ ਉਹ ਵੀ ਬਣਵਾ ਸਕਦੇ ਹੋ। ਸੋ ਇਹ ਸੌਖਾ ਤਰੀਕਾ ਹੁੰਦਾ। ਚਲੋ, ਇਹ ਤਾਂ ਕਮੇਟੀ ਦੀ ਗੱਲ ਹੈ। ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ ਭਗਵਾਨ ਭੋਲੇਨਾਥ ਦੇ, ਹਾਰ ਸ਼ਿੰਗਾਰ ਦੇ ਦਰਸ਼ਨ ਕਰਾਵਾਂਗੇ। ਇਸ ਸਥਾਨ ਦੇ ਉੱਤੇ ਬੜੀ ਦੁਨੀਆ ਦੂਰੋਂ ਦੂਰੋਂ ਆਉਂਦੀ ਹੈ ਤੇ ਜਿਹੜਾ ਸਹੀ ਤਰੀਕੇ ਨਾਲ 40 ਦਿਨ ਆ ਕੇ ਆਪਣੀ ਮਨੋਕਾਮਨਾ ਸੁੱਖ ਕੇ ਆਂਦਾ ਤੇ ਉਸ ਦੀ ਮਨੋਕਾਮਨਾ ਭਗਵਾਨ ਭੋਲੇਨਾਥ ਜ਼ਰੂਰ ਪੂਰੀ ਕਰਦੇ ਆ। ਹਰ ਹਰ ਮਹਾਦੇਵ। ਬਣੇ ਰਹੋ Arth TV Punjab ਦੇ ਨਾਲ।